ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ ਨਾ ਸਾਢੇ ਨੌ ਹੋ ਗਏ ਨੇ ਤੇ ਤਰੀਕ ਅੱਜ ਹੈਗੀ ਆ ਪੱਚੀ ਜੁਲਾਈ, ਦਿਨ ਸ਼ੁੱਕਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਭੈਣ ਦੀ ਹੱਡ ਬੀਤੀ। ਉਸ ਭੈਣ ਨੇ ਦੱਸਿਆ, ਕਹਿੰਦੇ ਵੀ ਮੇਰਾ ਜਿਹੜਾ ਕੰਮ ਪੰਜ ਸਾਲਾਂ ਤੋਂ ਰੁਕਿਆ ਹੋਇਆ ਸੀ, ਠੀਕ ਹੈ, ਕਹਿੰਦੇ ਵੀ ਉਹ ਕੰਮ ਮੇਰਾ ਸਵਾ ਲੱਖ ਜਾਪ ਕਰਨ ਦੇ ਨਾਲ, ਕਿਹੜਾ ਜਾਪ ਕੀਤਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਹਿੰਦੇ ਉਹੀ ਕੰਮ ਇੱਕ ਮਹੀਨੇ ਦੇ ਵਿੱਚ ਪੂਰਾ ਹੋ ਗਿਆ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ, ਕਿਉਂਕਿ ਮੈਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਹਰ ਇੱਕ ਗੱਲ ਸ਼ੇਅਰ ਕਰੂੰਗੀ। ਜਾਪ ਸ਼ੁਰੂ ਕਿਵੇਂ ਕਰਨਾ ਹੈ, ਜਦੋਂ ਤੁਸੀਂ ਜਾਪ ਪੂਰਾ ਕਰ ਲਿਆ ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰਨਾ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਭੈਣ ਦੀ ਮੈਂ ਗੱਲ ਕਰ ਰਹੀ ਹਾਂ ਜੀ, ਉਹ ਭੈਣ ਸਟੂਡੈਂਟ ਆ, ਠੀਕ ਆ, ਪੜ੍ਹਦੀ ਸੀਗੀ ਤੇ ਏਜ ਵੀ ਜ਼ਿਆਦਾ ਨਹੀਂ ਸੀ। ਤੇ ਉਹ ਕਹਿੰਦੇ ਮੇਰਾ ਇੱਕ ਸੁਪਨਾ ਸੀ। ਹਰ ਇੱਕ ਇਨਸਾਨ ਦਾ ਕੋਈ ਨਾ ਕੋਈ ਸੁਪਨਾ ਹੁੰਦਾ ਨਾ, ਕੋਈ ਚਾਹੁੰਦਾ ਮੈਨੂੰ ਚੰਗੀ ਨੌਕਰੀ ਮਿਲ ਜੇ, ਕੋਈ ਚਾਹੁੰਦਾ ਮੇਰਾ ਚੰਗਾ ਬਿਜ਼ਨਸ ਹੋਵੇ। ਉਹ ਭੈਣ ਕਹਿੰਦੀ ਉਸੇ ਤਰੀਕੇ ਨਾਲ ਮੇਰਾ ਇੱਕ ਸੁਪਨਾ ਸੀ ਵੀ ਮੈਂ ਬਾਹਰ ਜਾਵਾਂ ਕੈਨੇਡਾ। ਕਹਿੰਦੇ ਜਿਹੜੇ ਨਾਮਚੀਨ ਏਜੰਟ, ਨਾਮਚੀਨ ਏਜੰਟ ਹੁੰਦੇ ਆ ਜਿਨ੍ਹਾਂ ਦਾ ਬਹੁਤ ਨਾਮ ਚੱਲਦਾ, ਕਹਿੰਦੇ ਮੈਂ ਉਹਨਾਂ ਕੋਲੋਂ ਵੀ ਫਾਈਲਾਂ ਲਵਾਈਆਂ। ਮੇਰੇ ਕਹਿੰਦੀ ਪੰਜ ਵਾਰ ਰਿਫਿਊਜ਼ਲ ਆ ਗਈ, ਠੀਕ ਹੈ। ਕਹਿੰਦੀ ਮੈਂ ਸਾਲ-ਸਾਲ ਵੇਟ ਵੀ ਕਰਦੇ ਰਹਿਣਾ, ਠੀਕ ਹੈ। ਕਹਿੰਦੀ ਮੈਨੂੰ ਸਾਰਿਆਂ ਨੇ ਕਹਿਣ ਲੱਗ ਗਏ ਵੀ ਸਟੱਡੀ ਦਾ ਇੰਨਾ ਜਿਹੜਾ ਗੈਪ ਪੈ ਜਾਵੇ ਨਾ ਤੇ ਫਿਰ ਕਹਿੰਦੇ ਵੀਜ਼ਾ ਨਹੀਂ ਮਿਲਦਾ ਸਟੱਡੀ ਦਾ। ਕਹਿੰਦੀ ਮੈਨੂੰ ਉਹ ਵੀ ਪ੍ਰੈਸ਼ਰ, ਤੇ ਕਹਿੰਦੇ ਜਿਹੜੀ ਆਈਲੈਟਸ ਹੁੰਦੀ ਆ ਉਹਦਾ ਵੀ ਇੱਕ ਟਾਈਮ ਹੁੰਦਾ ਵੀ ਤੁਸੀਂ ਓਨੇ ਟਾਈਮ ਦੇ ਵਿੱਚ ਵਿੱਚ ਅਪਲਾਈ ਕਰਦੇ ਹੋ, ਨਹੀਂ ਦੁਬਾਰਾ ਕਰਨੀ ਪੈਂਦੀ ਹੈ, ਉਹ ਵੀ ਪ੍ਰੈਸ਼ਰ, ਉੱਪਰੋਂ ਘਰਦਿਆਂ ਦਾ ਵੀ ਪ੍ਰੈਸ਼ਰ ਵੀ ਤੇਰੇ ਤੇ ਇੰਨਾ ਪੈਸਾ ਲੱਗ ਚੁੱਕਿਆ ਵੀ ਤੇਰਾ ਹਾਲੇ ਤੱਕ ਨਹੀਂ ਬਣਿਆ, ਤੂੰ ਛੱਡ ਪਰੇ ਦਾ ਖਹਿੜਾ ਛੱਡ। ਤੇ ਕਹਿੰਦੀ ਪਰ ਮੈਨੂੰ ਉਹ ਚੀਜ਼ ਅੰਦਰੋਂ ਟਿਕਣ ਨਹੀਂ ਦੇ ਰਹੀ ਸੀ। ਮੈਨੂੰ ਇਹ ਸੀ ਮੈਂ ਆਪਦਾ ਸੁਪਨਾ ਜ਼ਰੂਰ ਪੂਰਾ ਕਰਨਾ, ਮੈਂ ਬਾਹਰ ਜ਼ਰੂਰ ਜਾਣਾ।
ਕਹਿੰਦੇ ਮੈਨੂੰ ਸਾਰੇ ਕਹਿੰਦੇ ਵੀ ਤੇਰਾ ਤਾਂ ਹੁਣ ਬਣਨਾ ਮੁਸ਼ਕਿਲ ਹੈ ਵੈਸੇ ਵੀ, ਕਿਉਂਕਿ ਤੇਰਾ ਸਟੱਡੀ ਦਾ ਗੈਪ ਵੀ ਬਹੁਤ ਪੈ ਰਿਹਾ ਹੈ ਤੇ ਤੇਰਾ ਨਹੀਂ ਬਣ ਸਕਦਾ। ਕਹਿੰਦੇ ਵੀ ਮੈਂ ਪੈਸਾ ਇੰਨਾ ਕੁ ਬਰਬਾਦ ਕਰਤਾ ਵੀ ਮੈਨੂੰ ਮਤਲਬ ਉੱਠਦੇ ਬਹਿੰਦੇ ਬਸ ਇਹੀ ਟੈਨਸ਼ਨ ਰਹਿਣੀ ਵੀ ਜੇ ਮੇਰਾ ਨਾ ਬਣਿਆ ਕੀ ਬਣੂਗਾ, ਮੈਂ ਕੀ ਕਰੂੰਗੀ। ਤੇ ਕਹਿੰਦੀ ਘਰ ਦੇ ਵੀ ਕਹਿੰਦੇ ਹੁਣ ਅਸੀਂ ਹੋਰ ਪੈਸਾ ਨਹੀਂ ਲਾਣਾ, ਕਿਉਂਕਿ ਜਦੋਂ ਬਣ ਨਹੀਂ ਰਿਹਾ ਅਸੀਂ ਹੋਰ ਪੈਸਾ ਬਰਬਾਦ ਨਹੀਂ ਕਰ ਸਕਦੇ। ਕਹਿੰਦੇ ਫਿਰ ਨਾ ਮੈਂ ਕੀ ਕੀਤਾ, ਕਹਿੰਦੇ ਮੈਂ ਗੁਰਦੁਆਰਾ ਸਾਹਿਬ ਗਈ। ਉਸ ਤੋਂ ਬਾਅਦ ਕਹਿੰਦੇ ਮੈਂ ਜਾ ਕੇ ਨਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਵੀ ਗੁਰੂ ਸਾਹਿਬ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਕਿਉਂਕਿ ਮੈਂ ਸੁਣਿਆ ਸੀ ਵੀ ਅੰਮ੍ਰਿਤ ਵੇਲੇ ਦੀ ਬਹੁਤ ਮਹਿਮਾ ਹੈ, ਅੰਮ੍ਰਿਤ ਵੇਲੇ ਉੱਠ ਕੇ ਆਪਾਂ ਜੋ ਮੰਗਦੇ ਹਾਂ ਉਹ ਮਿਲਦਾ। ਤਾਂ ਕਹਿੰਦੇ ਮੈਂ ਅੰਮ੍ਰਿਤ ਵੇਲਾ ਮੰਗਿਆ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੇਰੀ ਝੋਲੀ ਭਰੀ, ਮੈਨੂੰ ਅੰਮ੍ਰਿਤ ਵੇਲਾ ਬਖਸ਼ਿਆ। ਕਹਿੰਦੇ ਮੈਂ ਸਵੇਰੇ ਉੱਠਣਾ, ਉੱਠ ਕੇ ਨਾ ਮੈਂ ਕਹਿੰਦੇ, ਔਰ ਉੱਥੇ ਮੈਂ ਇਹ ਵੀ ਸੁੱਖਿਆ ਸੀ ਵੀ ਮਹਾਰਾਜ ਦੇ ਚਰਨਾਂ ਵਿੱਚ, ਮਹਾਰਾਜ ਜੀ ਵੀ ਮੈਂ ਸਵਾ ਲੱਖ ਮੂਲ ਮੰਤਰ ਸਾਹਿਬ ਦਾ ਜਾਪ ਕਰਾਂਗੀ ਤੇ ਕਿਰਪਾ ਕਰਿਓ ਮੇਰਾ ਜਿਹੜਾ ਇਹ ਕੰਮ ਹੈ ਤੁਸੀਂ ਆਪ ਅੰਗ ਸੰਗ ਸਹਾਈ ਹੋ ਕੇ ਕਰਵਾ ਦਿਓ, ਮੇਰੀ ਲਾਜ ਰੱਖ ਲਿਓ। ਤੇ ਕਹਿੰਦੀ ਮੈਂ ਉਸ ਤੋਂ ਬਾਅਦ ਅੰਮ੍ਰਿਤ ਵੇਲੇ ਉੱਠਣਾ, ਮੈਂ ਕਹਿੰਦੀ ਸਵਾ ਲੱਖ ਮੂਲ ਮੰਤਰ ਸਾਹਿਬ ਦਾ ਜਿਹੜਾ ਜਾਪ ਆ ਸ਼ੁਰੂ ਕਰ ਲਿਆ। ਕਹਿੰਦੀ ਮੈਂ ਤਰੀਕ ਲਿਖ ਲਈ, ਠੀਕ ਹੈ। ਕਹਿੰਦੀ ਮੈਂ ਮਤਲਬ ਕਿ ਤੁਸੀਂ ਕਹਿੰਦੀ ਯਕੀਨ ਨਹੀਂ ਕਰਨਾ, ਮਤਲਬ ਪੂਰਾ ਦਿਨ ਹੀ ਕਹਿੰਦੀ ਮੈਂ ਬੈਠੇ ਜਦੋਂ ਕੰਮ ਕਰਨ ਦਾ ਟਾਈਮ ਹੁੰਦਾ ਸੀ ਉਦੋਂ ਕੰਮ ਕਰਕੇ ਫ੍ਰੀ ਹੋ ਕੇ ਬੈਠੇ ਮੈਂ ਮੂਲ ਮੰਤਰ ਸਾਹਿਬ ਦਾ ਜਾਪ ਹੀ ਕਰਦੇ ਰਹਿਣਾ। ਕਹਿੰਦੀ ਮੈਂ ਤਰੀਕ ਲਿਖ ਲਈ ਵੀ ਮੈਂ ਪੰਦਰਾਂ ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਮੂਲ ਮੰਤਰ ਸਾਹਿਬ ਦਾ ਜਿਹੜਾ ਸਵਾ ਲੱਖ ਦਾ ਜਾਪ ਆ ਉਹ ਕੰਪਲੀਟ ਕਰਨਾ। ਤੇ ਕਹਿੰਦੀ ਤੁਸੀਂ ਯਕੀਨ ਨਹੀਂ ਕਰਨਾ, ਉਸੇ ਦੌਰਾਨ ਕਹਿੰਦੀ ਜਦੋਂ ਮੈਨੂੰ ਪੰਦਰਾਂ ਕੁ ਦਿਨ ਹੋ ਗਏ ਸੀ ਨਾ ਜਾਪ ਕਰਦੇ ਹੋਏ, ਤੇ ਕਹਿੰਦੀ ਮੈਂ ਫਾਈਲ ਜਿਹੜੀ ਆਪਣੀ ਦੁਬਾਰਾ ਲਾਈ, ਛੇਵੀਂ ਵਾਰ ਦੁਬਾਰਾ ਲਾਈ। ਕਹਿੰਦੀ ਮੈਂ ਘਰਦਿਆਂ ਨੂੰ ਇਹ ਵਚਨ ਦਿੱਤਾ, ਮਤਲਬ ਇਹ ਆਪਦਾ ਆਪਾਂ ਕਹਿੰਦੇ ਨਾ ਵਾਅਦਾ ਕੀਤਾ, ਪ੍ਰੋਮਿਸ ਕੀਤਾ ਵੀ ਜੇ ਇਸ ਵਾਰੀ ਵੀ ਮੇਰੀ ਫਾਈਲ ਰਿਜੈਕਟ ਹੋ ਗਈ ਫਿਰ ਤੁਸੀਂ ਜੋ ਕਹੋਗੇ ਮੈਂ ਉਹ ਕਰੂੰਗੀ, ਬਸ ਇੱਕ ਵਾਰੀ ਮੇਰੇ ਕਹੇ ਤੇ ਮੇਰੀ ਫਾਈਲ ਲਾ ਦਿਓ, ਇੱਕ ਵਾਰੀ ਮੈਨੂੰ ਪੈਸਾ ਦੇ ਦਿਓ ਫਾਈਲ ਲਾਉਣ ਲਈ। ਕਹਿੰਦੀ ਮੈਂ ਛੇਵੀਂ ਵਾਰ ਫਾਈਲ ਲਾਈ, ਪੰਦਰਾਂ ਦਿਨ ਹੋ ਗਏ ਸੀ ਮੈਨੂੰ ਜਾਪ ਕਰਦੇ ਨੂੰ। ਕਹਿੰਦੀ ਤੁਸੀਂ ਯਕੀਨ ਨਹੀਂ ਕਰਨਾ ਵੀ ਉਹ ਜਿਹੜਾ ਮੇਰਾ ਵੀਜ਼ਾ ਉਹ ਆ ਗਿਆ, ਜਿਹੜੀ ਕਹਿੰਦੀ ਪੰਜ ਵਾਰ ਰਿਜੈਕਟ ਹੋ ਗਈ ਸੀ ਉਹ ਛੇਵੀਂ ਵਾਰ ਪਰਮਾਤਮਾ ਨੇ ਮਨਜ਼ੂਰ ਕਰ ਲਈ। ਸੋ ਤੁਸੀਂ ਵੀ ਅਗਰ ਤੁਹਾਡਾ ਕੋਈ ਰੁਕਿਆ ਹੋਇਆ ਕੰਮ ਹੈ, ਕੋਈ ਮਨ ਦੀ ਭਾਵਨਾ, ਤਾਂ ਤੁਸੀਂ ਵੀ ਇਸ ਤਰੀਕੇ ਨਾਲ ਜਾਪ ਕਰ ਸਕਦੇ ਹੋ। ਜਾਪ ਕਰਨਾ ਕਿਸ ਤਰੀਕੇ ਨਾਲ, ਜਿਵੇਂ ਭੈਣ ਨੇ ਦੱਸਿਆ ਹਨਾ, ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਤੁਸੀਂ ਘਰ ਵਿੱਚ ਬਹਿ ਕੇ ਜਾਪ ਕਰ ਸਕਦੇ ਹੋ। ਤੇ ਜਿਸ ਦਿਨ ਤੁਹਾਡਾ ਜਾਪ ਕੰਪਲੀਟ ਹੋ ਗਿਆ ਉਸ ਦਿਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਅਰਦਾਸ ਜ਼ਰੂਰ ਕਰਵਾਇਓ। ਤੇ ਜੇ ਮੰਨ ਲਓ ਤੁਹਾਡਾ ਉਸ ਦੌਰਾਨ ਕਾਰਜ ਨਹੀਂ ਹੁੰਦਾ ਨਾ, ਗੁਰੂ ਤੇ ਭਰੋਸਾ ਰੱਖਿਓ, ਸਹੀ ਸਮਾਂ ਆਉਣ ਤੇ ਉਹ ਕਾਰਜ ਜ਼ਰੂਰ ਹੋ ਜਾਊਗਾ।
ਆਪਾਂ ਇਹ ਵੀ ਨਹੀਂ ਕਹਿੰਦੇ ਵੀ ਭੈਣ ਦਾ ਪੰਦਰਾਂ ਦਿਨਾਂ ਦੇ ਵਿੱਚ ਵੀ ਉਹਨੇ ਫਾਈਲ ਲਾਈ ਤੇ ਹੋ ਗਿਆ ਕੰਮ, ਹਨਾ, ਵੀ ਤੁਸੀਂ ਵੀ ਇਦਾਂ ਕਰਿਓ। ਜੇ ਨਾ ਵੀ ਉਸ ਦੌਰਾਨ ਕੰਮ ਹੋਇਆ, ਸਬਰ ਰੱਖਿਓ, ਪੇਸ਼ੈਂਸ ਰੱਖਿਓ, ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਪਰਮਾਤਮਾ ਤੇ ਜਦੋਂ ਯਕੀਨ ਰੱਖ ਕੇ ਕੋਈ ਵੀ ਕੰਮ ਕਰਦੇ ਆ ਨਾ, ਤਾਂ ਪਰਮਾਤਮਾ ਜ਼ਰੂਰ ਭਲੀ ਕਰਦੇ ਨੇ। ਬਸ ਕਈ ਵਾਰੀ ਥੋੜਾ ਸਮਾਂ ਲੱਗ ਜਾਂਦਾ, ਤਾਂ ਉਹਦੇ ਪਿੱਛੇ ਵੀ ਕੋਈ ਵਜ੍ਹਾ ਹੁੰਦੀ ਹੈ, ਕੋਈ ਰਜ਼ਾ ਹੁੰਦੀ ਹੈ ਪਰਮਾਤਮਾ ਦੀ। ਜਦੋਂ ਕੋਈ ਵੀ ਆਪਣਾ ਕੰਮ ਵਿਗੜਦਾ ਵੀ ਆ ਨਾ, ਜੇ ਆਪਣੇ ਹੱਥੋਂ ਕੋਈ ਚੀਜ਼ ਖੁੱਸਦੀ ਵੀ ਆ, ਕਈ ਵਾਰੀ ਆਪਾਂ ਉਦਾਸ ਹੋ ਜਾਂਦੇ ਆ ਵੀ ਅਸੀਂ ਤਾਂ ਆਹ ਸੋਚਿਆ ਨਹੀਂ ਸੀ, ਅਸੀਂ ਤਾਂ ਇੱਦਾਂ ਮੰਗਿਆ ਨਹੀਂ ਸੀ, ਤਾਂ ਉਹਦੇ ਪਿੱਛੇ ਵੀ ਕੋਈ ਰਜ਼ਾ ਹੁੰਦੀ ਆ ਕਈ ਵਾਰੀ। ਤੇ ਪਰਮਾਤਮਾ ਦੇ ਕੀਤੇ ਤੇ ਕਦੇ ਵੀ ਸ਼ੰਕਾ ਨਾ ਕਰੋ। ਜੇ ਗੁਰੂ ਨੇ ਅੱਜ ਤੁਹਾਡੇ ਤੋਂ ਇੱਕ ਚੀਜ਼ ਖੋਹੀ ਆ ਨਾ, ਜੇ ਮੰਨ ਲਓ ਅੱਜ ਇੱਕ ਔਖਾ ਰਸਤਾ ਤੁਹਾਡੇ ਸਾਹਮਣੇ ਲੈ ਕੇ ਵੀ ਆਂਦਾ, ਅਗਰ ਅੱਜ ਕਿਸੇ ਕੰਮ 'ਚ ਮੁਸ਼ਕਿਲ ਵੀ ਆਈ ਆ, ਤਾਂ ਇਹ ਨਹੀਂ ਪਤਾ ਉਹਦੇ ਪਿੱਛੇ ਕੀ ਰਜ਼ਾ ਪਰਮਾਤਮਾ ਦੀ, ਕੀ ਜੇ ਅੱਜ ਇੱਕ ਚੀਜ਼ ਖੋਹੀ ਐ, ਨਹੀਂ ਪਤਾ ਕਿੰਨੀਆਂ ਕੁ ਚੀਜ਼ਾਂ ਪਰਮਾਤਮਾ ਨੇ ਤੁਹਾਨੂੰ ਦੇਣੀਆਂ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਜਿਹੜੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ ਜੀ, ਤੇ ਨਾਲ ਹੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਅਗਲੀ ਵੀਡੀਓ ਕਿਸ ਟੌਪਿਕ ਦੇ ਉੱਤੇ ਬਣਾਈਏ, ਤੇ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਉਸੇ ਟੌਪਿਕ ਦੇ ਉੱਤੇ ਵੀਡੀਓ ਤੁਹਾਡੇ ਲਈ ਲੈ ਕੇ ਆਵਾਂ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਠੀਕ ਹੈ ਜੀ। ਤੇ ਬਸ ਅੱਜ ਦੀ ਵੀਡੀਓ ਇੰਨੀ ਸੀ। ਤੇ ਮੈਨੂੰ ਨਾ ਅੱਜ ਮਨ ਵਿੱਚ ਇਹ ਸੀ, ਕਿਉਂਕਿ ਬਾਰ-ਬਾਰ ਇਹ ਹੁੰਦਾ, ਕਈ ਪੁੱਛਦੇ ਨੇ ਵੀ ਦੀਦੀ ਸਾਡਾ ਕੰਮ ਨਹੀਂ ਬਣਦਾ, ਅਸੀਂ ਕੀ ਕਰੀਏ, ਤਾਂ ਕਰਕੇ ਫਿਰ ਮੈਨੂੰ ਲੱਗਿਆ ਕਿ ਅੱਜ ਇਹ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ ਮੈਨੂੰ ਤੁਹਾਡੇ ਨਾਲ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।